ਕਾਣੇ ਕਰਤੇ। ਸਾਡੇ ਵੀ ਸਾਡੇ ਵਾਲੇ ਵੀ ਇਹੀ ਮੰਨਦੇ ਐ, ਅਗਲਿਆਂ ਨੇ ਫਿਰ ਆਪਣੇ ਵਾਲੇ ਨੂੰ ਮੰਨਣਾ ਹੈ ਤੇ ਸਾਡੇ ਸਾਨੂੰ ਕਾਣੇ ਤੇ ਕਰਨਾ ਹੀ ਪੈਣਾ ਹੈ। ਹੁਣ ਕਾਣਾ ਕਿਵੇਂ ਕਰਨਾ ਹੈ? ਆਪਾਂ ਬੜੇ ਮਾਣ ਨਾਲ ਕਿਹਾ, ਗੁਰੂ ਸਾਹਿਬ ਨੇ ਮਾਰਿਆ ਬਰਛਾ, ਝਰਨਾ ਵਗਾਤਾ, ਅੱਜ ਤੱਕ ਵਗ ਰਿਹਾ। ਉਹ ਕਹਿੰਦੇ ਵਧੀਆ ਵਧੀਆ, ਐਂ ਐਂ ਮੰਨ, ਐਂ ਮੰਨ, ਐ ਹੋ ਸਕਦਾ? ਆਪਾਂ ਕਿਹਾ ਹਾਂਜੀ ਹੋ ਸਕਦਾ ਹੈ। ਸਾਡੇ ਗੁਰੂ ਸਾਹਿਬ ਨੇ ਝਰਨਾ ਵਗਾਤਾ, ਕਹਿੰਦੇ ਵਗਾ ਲੈ, ਅਸੀਂ ਹੁਣ ਸ਼ਿਵ ਜੀ ਦੀਆਂ ਜਟਾਂ ਚੋਂ ਗੰਗਾ ਲਿਆਵਾਂਗੇ ਕੱਢ ਕੇ। ਅਗਲੇ ਨੇ ਫਿਰ ਗੰਗਾ ਲਿਆਂਦੀ। ਹੁਣ ਤੂੰ ਕਿੰਤੂ ਕਰਕੇ ਵਿਖਾ, ਐ ਕਿਵੇਂ ਗੰਗਾ ਆਜੂ? ਉਹ ਕਹੂ ਫਿਰ ਇੰਨੇ ਚਿਰ ਤੋਂ ਐ ਝਰਨਾ ਕਿਵੇਂ ਵਗ ਜੂ? ਆਖੋ ਸਤਨਾਮ। ਅਗਲੇ ਨੇ ਤੇਰੇ ਤੇ ਸਵਾਲ ਠੋਕਣਾ ਹੈ, ਤੈਨੂੰ ਕਾਣਾ ਕਰ ਲਿਆ। ਉਹ ਵੀਰੋ ਧਿਆਨ ਨਾਲ ਸੁਣਿਓ, ਇੱਕ ਮਿੰਟ 'ਚ ਗੱਲ ਨਿਬੇੜ ਦੇਣਾ। ਕਿਸੇ ਮਾਲ ਵਿੱਚ ਗਏ, ਦੁਕਾਨ ਤੇ ਗਏ, ਉਹ ਬੰਦੇ ਨੇ ਤਿਜੋਰੀ ਨੂੰ ਹੱਥ ਪਾ ਲਿਆ, ਕਹਿੰਦਾ ਲੱਖ ਰੁਪਈਆ ਚੱਕਣਾ ਹੈ, ਮੈਂ ਸੋਨਾ ਚੱਕਣਾ ਹੈ, ਮੈਂ ਹੀਰੇ ਚੱਕਣੇ ਐ। ਤੈਂ ਪਤਾ ਕੀ ਕਿਹਾ? ਤੈਂ ਵਿੱਚ ਬੈਠੇ ਨੇ, ਤੂੰ ਪਤਾ ਕੀ ਕਿਹਾ? ਚਲੋ ਐ ਕਰਦੇ ਆ, ਮੈਂ ਨਾ ਇੱਕ ਛੋਲਿਆਂ ਦਾ ਇੱਕ ਕਿਲੋ ਛੋਲਿਆਂ ਦਾ ਪੈਕਟ ਚੱਕ ਲੈਣਾ। ਕਹਿੰਦੇ ਚੱਕ ਲੈ ਚੱਕ ਲੈ, ਤੂੰ ਛੋਲੇ ਚੱਕੇਗਾ। ਹੁਣ ਤੂੰ ਮੈਨੂੰ ਕਹਿਣ ਜੋਗਾ ਨਹੀਂ, ਕਾਣਾ ਤੇ ਤੂੰ ਵੀ ਹੋ ਗਿਆ, ਚੋਰੀ ਕੱਖ ਦੀ ਤੇ ਚੋਰੀ ਭਾਵੇਂ ਲੱਖ ਦੀ। ਉਹ ਕਾਣਾ ਤੂੰ ਹੁਣ ਹੁਣ ਬੋਲ ਕੇ ਵਿਖਾ। ਤੈਨੂੰ ਤੇਰਾ ਇਤਿਹਾਸ, ਮੇਰੇ ਵੀਰੋ ਗੁਰਬਾਣੀ ਕਹਿੰਦੀ ਹੈ ਕੁਝ ਹੋਰ ਤੇ ਇਤਿਹਾਸ ਕਹਿੰਦਾ ਕੁਝ ਹੋਰ। ਇਤਿਹਾਸ ਸਾਡਾ ਲਿਖਵਾਇਆ ਹੈ। ਜਦੋਂ ਅੰਗਰੇਜ਼ ਆਏ ਐ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ, ਰਾਜ ਦੇ ਵਿੱਚ ਇਹਨਾਂ ਨੇ ਕੰਨ ਭਰ ਕੇ ਮਹਾਰਾਜੇ ਦੇ ਉਦਾਂ ਦੇ ਲਖਾਰੀ ਲਿਆਂਦੇ। ਲਖਾਰੀਆਂ ਨੇ ਸਾਡਾ ਇਤਿਹਾਸ ਲਿਖਿਆ। ਇਤਿਹਾਸ ਵਿੱਚ ਇਹਨਾਂ ਨੇ ਆਪਣੇ ਨਾਲ ਰਲਦਾ ਮਿਲਦਾ ਹੀ ਲਿਖ ਲਿਆ। ਇਤਿਹਾਸ ਇਹਨਾਂ ਨੇ ਸੇਮ ਆਪਣੇ ਵਰਗਾ ਬਣਾ ਲਿਆ। ਝਰਨਾ ਵਗਾਇਆ, ਆਪਾਂ ਖੁਸ਼ ਹੋਈ ਗਏ, ਸਾਡੇ ਗੁਰੂ ਦੀ ਵਡਿਆਈ ਹੋ ਰਹੀ ਹੈ, ਸਾਡੇ ਗੁਰੂ ਸਾਹਿਬ ਦੀ ਵਡਿਆਈ ਹੋ ਰਹੀ ਹੈ। ਉਹਨਾਂ ਨੇ ਤੇਰੇ ਛੋਲਿਆਂ ਦੇ ਪੈਕਟ ਦੇ ਪਿੱਛੇ ਹੀਰੇ ਚੱਕਣੇ ਆ, ਸੋਨਾ ਚੱਕਣਾ ਹੈ, ਹੁਣ ਤੂੰ ਬੋਲਣ ਜੋਗਾ ਨਹੀਂ। ਅਗਲੇ ਨੇ ਦੁਕਾਨ ਦੀ ਚੋਰੀ ਵੱਡੀ ਕਰਨੀ ਸੀ, ਇੱਕ ਛੋਲਿਆਂ ਦਾ ਪੈਕਟ ਤੈਨੂੰ ਦੇ ਦਿੱਤਾ, ਕਾਣਾ ਕਰ ਲਿਆ, ਤੂੰ ਖੁਸ਼ ਹੋਈ ਜਾਂਦਾ ਹੈ। ਖੁਸ਼ ਨਾ ਹੋ, ਤੇਰੇ ਗੁਰੂ ਦੀ ਵਡਿਆਈ ਇਸ ਗੱਲ ਵਿੱਚ ਨਹੀਂ। ਸਾਡੇ ਗੁਰੂ ਸਾਹਿਬ ਦੀ ਇਹਨਾਂ ਗੱਲਾਂ ਨਾਲ ਵਡਿਆਈ ਨਹੀਂ ਹੁੰਦੀ ਵੀ ਸਾਡੇ ਗੁਰੂ ਸਾਹਿਬ ਨੇ ਝਰਨਾ ਵਗਾਤਾ। ਸਾਡੇ ਗੁਰੂ ਸਾਹਿਬ ਦੀਆਂ ਦਲੀਲਾਂ ਕਰਕੇ ਵਡਿਆਈ ਹੈ। ਅੱਜ ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਇਹਦੇ ਕਰਕੇ ਵਡਿਆਈ ਹੈ, ਕਰਾਮਾਤਾਂ ਨਹੀਂ। ਜੇ ਤੁਸੀਂ ਕਰਾਮਾਤਾਂ ਮੰਨੋਗੇ, ਅਗਲੇ ਦੀਆਂ ਕਰਾਮਾਤਾਂ ਕੱਟੋਗੇ ਕਿਵੇਂ? ਸੁਣੋ, ਅਗਲਾ ਕਹਿੰਦਾ ਪੰਜਾ ਲਾ ਕੇ ਪੱਥਰ ਰੋਕ ਲਿਆ, ਆਪਾਂ ਬੜੇ ਖੁਸ਼ ਹੋਏ, ਗੁਰੂ ਨਾਨਕ ਦੀ ਵਡਿਆਈ ਹੋ ਗਈ, ਗੁਰੂ ਨਾਨਕ ਦੀ ਵਡਿਆਈ ਹੋ ਗਈ, ਆਪਾਂ ਬੜੇ ਖੁਸ਼ ਹੋਏ। ਤੇ ਅਗਲੇ ਨੇ ਫਿਰ ਇਤਿਹਾਸ ਕੀ ਬਣਾਇਆ? ਸਾਡੇ ਵਾਲਾ ਹਨੂਮਾਨ ਗਿਆ, ਉਹ ਸਾਰਾ ਪਹਾੜ ਹੀ ਚੱਕ ਕੇ ਲੈ ਆਇਆ।
ਤੈਨੂੰ ਛੋਲੇ ਚ ਫੜਾ ਤੇ ਥੋੜੇ ਜਿਹੇ ਕਾਣਾ ਕਰ ਲਿਆ, ਹੁਣ ਬੋਲ ਕੇ ਵਿਖਾ। ਤੂੰ ਕਹਿ ਐ ਕਿਵੇਂ ਪਹਾੜ ਚੱਕ ਲਿਆਊ, ਤੇ ਅਗਲਾ ਕਹੂ ਫਿਰ ਐ ਪੱਥਰ ਕਿਵੇਂ ਰੁਕ ਜੂ। ਹੁਣ ਬੋਲ, ਐ ਪੱਥਰ ਕਿਵੇਂ ਰੁਕ ਜੂ। ਅਗਲੇ ਨੇ ਅਗਲੇ ਨੇ ਬਣਾਤਾ ਤੈਨੂੰ, ਮਨਾ ਲਿਆ ਪਹਿਲਾਂ, ਤੂੰ ਮੰਨ ਗਿਆ, ਅਗਲੇ ਨੇ ਪੂਰੇ ਦਾ ਪੂਰਾ ਢਾਂਚਾ ਖੜਾ ਕਰਤਾ ਉਹਦੇ ਤੇ। ਹੁਣ ਕਿੱਦਾਂ ਐ ਕਿਵੇਂ ਹੋ ਸਕਦਾ? ਤੈਨੂੰ ਐ ਕਹਿਣ ਜੋਗਾ ਛੱਡਿਆ ਹੀ ਨਹੀਂ। ਅੱਛਾ, ਤੇਰੇ ਸਰੋਵਰ ਵਿੱਚ ਬੰਦੇ ਠੀਕ ਹੁੰਦੇ ਨੇ? ਤੂੰ ਕਿਹਾ ਹਾਂਜੀ ਠੀਕ ਹੁੰਦੇ ਨੇ। ਇਹ ਕਿਵੇਂ ਹੁੰਦੇ ਨੇ? ਇੱਥੇ ਬਾਣੀ ਪੜ੍ਹੀ ਜਾਂਦੀ ਹੈ ਤਾਂ ਕਰਕੇ ਠੀਕ ਹੋ ਜਾਂਦੇ ਨੇ। ਇੱਥੇ ਹੀ ਮੈਂ ਖੜ ਜਾ, ਐਂ ਮੰਨ। ਕਹਿੰਦੇ ਮੰਨ ਲਿਆ। ਕਹਿੰਦੇ ਫਿਰ ਸਾਡੇ ਵਾਲੀ ਗੰਗਾ ਵੇਖ ਲੈ, ਤੁਹਾਡੇ ਵਾਲੇ ਤੇ ਹਜ਼ਾਰਾਂ ਹੀ ਆਉਂਦੇ ਐ, ਸਾਡੇ ਤੇ ਜਦੋਂ ਨਾ ਮੇਲਾ ਕੁੰਭ ਦਾ ਲੱਗਦਾ ਹੈ, ਕੁੰਭ ਦੇ ਮੇਲੇ ਤੇ ਕਰੋੜਾਂ ਹੀ ਬੰਦਾ ਠੀਕ ਹੋ ਕੇ ਤੁਰ ਜਾਂਦਾ। ਹੁਣ ਤੂੰ ਬੋਲ ਨਹੀਂ ਸਕਦਾ, ਕਾਣਾ ਕਰ ਲਿਆ ਤੈਨੂੰ। ਅਗਲੇ ਨੂੰ ਪਤਾ ਸੀ ਜਿਹੜਾ ਇਹਨਾਂ ਦਾ ਬਾਬਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਬੋਲਦਾ ਉਹ ਕੁਝ ਹੋਰ ਕਹਿੰਦਾ ਹੈ। ਜੇ ਇਹਨਾਂ ਨੂੰ ਕਾਣੇ ਨਾ ਕਰਿਆ, ਇਹਨਾਂ ਨੇ ਸਾਡੇ ਤੇ ਸਵਾਲ ਕਰ ਦੇਣੇ ਆ, ਇਹਨਾਂ ਨੇ ਸਾਡੇ ਤੇ ਸਵਾਲ ਕਰ ਦੇਣੇ ਆ। ਇੰਨੇ ਸਵਾਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ, ਜੇ ਉਹ ਸਵਾਲ ਆਪਾਂ ਕਰਦੇ ਤੇ ਅਗਲਿਆਂ ਨੇ ਕਹਿਣਾ ਸੀ ਇਦਾਂ, ਅਗਲੇ ਨੇ ਸਾਨੂੰ ਕਾਣਾ ਕਰ ਲਿਆ, ਜਵਾਬ ਨਹੀਂ ਆਉਂਦਾ ਕੋਈ। ਅਗਲਾ ਕਹਿੰਦਾ ਤੂੰ ਮਾੜੀ ਜੀ ਮਾੜਾ ਜਿਹਾ ਥਾਂ ਦੇ ਦੇ ਬਸ, ਸਾਰੇ ਦਾ ਸਾਰਾ ਢਾਂਚਾ ਅਗਲੇ ਸਾਡੇ ਸਿਰ ਤੇ ਫਿੱਟ ਕਰਕੇ ਰੱਖਤਾ। ਸਾਡੇ ਗੁਰੂ ਸਾਹਿਬ ਦੀ ਵਡਿਆਈ ਵੀਰੋ ਇਸ ਕਰਕੇ ਹੈ, ਜੇ ਕਰਾਮਾਤ ਮੰਨੇਗਾ, ਅਗਲੇ ਦੀਆਂ ਤੇ ਵੱਡੀਆਂ ਵੱਡੀਆਂ ਕਰਾਮਾਤਾਂ ਐ, ਅਗਲੇ ਤੇ ਸੂਰਜ ਮੂੰਹ ਚ ਪਾ ਜਾਂਦੇ ਐ, ਆਪਾਂ ਕਰਾਮਾਤ ਨੂੰ ਰਿਜੈਕਟ ਕਰਦਾ। ਵੇਖਿਓ ਹੁਣ ਮੈਨੂੰ ਦੱਸੋ, ਇੱਕ ਗੋਰਾ ਆਇਆ, ਉਹ ਕਹਿੰਦਾ ਤੁਹਾਡੇ ਗੁਰੂ ਨੇ ਕੀ ਵਗਾਇਆ? ਆਪਾਂ ਕਿਹਾ ਜੀ ਝਰਨਾ। ਉਹਨੂੰ ਪੁੱਛੂ ਤੁਹਾਡੇ ਗੁਰੂ ਨੇ ਕੀ ਵਗਾਇਆ? ਗੰਗਾ। ਅੱਛਾ ਅੱਛਾ, ਤੁਹਾਡੇ ਗੁਰੂ ਨੇ ਕੀ ਕੀਤਾ? ਪੰਜਾ ਲਾ ਕੇ ਪੱਥਰ ਰੋਕ ਲਿਆ। ਉਹਨੂੰ ਪੁੱਛੂ ਤੁਹਾਡੇ ਨੇ ਕੀ ਕੀਤਾ? ਕਹਿੰਦੇ ਪਹਾੜ ਹੀ ਚੱਕ ਲਿਆਇਆ। ਤੁਹਾਡੇ ਕਿੰਨੇ ਬੰਦੇ ਠੀਕ ਹੁੰਦੇ ਨੇ? ਸਾਡੇ ਇੱਕ ਦਿਨ ਦੇ ਵਿੱਚ ਪੰਜ ਹਜ਼ਾਰ ਬੰਦਾ ਠੀਕ ਹੁੰਦਾ ਹੈ। ਉਹਨਾਂ ਨੂੰ ਪੁੱਛੂ ਤੁਹਾਡੇ, ਉਹ ਕਹਿਣਗੇ ਸਾਡੇ ਪੰਜ ਲੱਖ ਹੁੰਦਾ ਹੈ। ਹੁਣ ਮੈਨੂੰ ਦੱਸੋ ਵੀ ਵੱਡਾ ਧਰਮ ਕਿਹੜਾ ਮੰਨੂ ਅਗਲਾ? ਬੋਲੋ, ਖਾਸ ਕਿਹੜਾ ਹੈ? ਵੱਡਾ ਧਰਮ ਕਿਹੜਾ ਹੋਇਆ? ਬੋਲੋ। ਅਗਲੇ ਦਾ, ਅਗਲੇ ਦੀਆਂ ਕਰਾਮਾਤਾਂ ਬਹੁਤ ਵੱਡੀਆਂ, ਤੇਰੀਆਂ ਤੇ ਨਿੱਕੀਆਂ ਨਿੱਕੀਆਂ, ਤੂੰ ਤੇ ਬਾਹਲਾ ਹੀ ਛੋਟਾ ਹੋ ਗਿਆ ਫਿਰ। ਹੁਣ ਜੇ ਤੈਂ ਕਰਾਮਾਤ ਮੰਨਣੀ ਹੈ ਵੀ ਐ ਹੁੰਦਾ ਹੈ, ਅਗਲੇ ਦੇ ਤੇ ਬਹੁਤ ਵੱਡੀਆਂ ਵੱਡੀਆਂ, ਫਿਰ ਯਾਰ ਜੇ ਸਟੋਰੀਆਂ ਹੀ ਬਣਾਉਣੀਆਂ ਸੀ ਥੋੜ੍ਹੀਆਂ ਜਿਹੀਆਂ ਵੱਡੀਆਂ ਤੇ ਬਣਾਉਂਦਾ, ਅਗਲੇ ਦੀਆਂ ਤੇ ਇਦੂੰ ਵੀ ਵੱਡੀਆਂ ਵੱਡੀਆਂ ਸਟੋਰੀਆਂ।
ਕਰਾਮਾਤ ਨਹੀਂ, ਅਸੀਂ ਉਹ ਸੋਚ ਮੰਨਦੇ ਆ ਕੁਦਰਤੀ ਜਿਹੜਾ ਕਾਨੂੰਨ ਹੈ, ਰੱਬ ਦੀ ਨਿਯਮ ਦੀ ਉਹ ਕਰਾਮਾਤ ਹੈ ਜਿਹੜੀ। ਅਸੀਂ ਕਰਾਮਾਤਾਂ ਨੂੰ ਨਹੀਂ ਮੰਨਦੇ, ਅਸੀਂ ਰਿਜੈਕਟ ਕਰਦੇ ਹਾਂ। ਸਾਡੀ ਵਿਚਾਰਧਾਰਾ ਵੱਖਰੀ ਹੈ, ਤਾਂ ਸਿੱਖ ਕੌਮ ਵੱਖਰੀ ਕੌਮ ਬਣਦੀ ਹੈ, ਤਾਂ ਆ ਗੁਰੂ ਗ੍ਰੰਥ ਸਾਹਿਬ ਵੱਖਰੇ ਹੈ। ਆ ਗੁਰੂ ਗ੍ਰੰਥ ਸਾਹਿਬ ਜੋ ਲਿਖਿਆ ਹੈ, ਇਹ ਇਤਿਹਾਸ ਉਦੋਂ ਉਲਟ ਲਿਖਵਾਇਆ ਹੈ। ਇਤਿਹਾਸ ਵਿੱਚ ਕੁਝ ਹੋਰ ਲਿਖਿਆ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁਝ ਹੋਰ ਲਿਖਿਆ ਹੈ, ਉਲਟ ਹੈ। ਤੇ ਅਸੀਂ ਉਹ ਸਾਡੀ ਟੌਰ ਬਣਨੀ ਸੀ ਜਦੋਂ ਨਾ ਉਹ ਕਹਿੰਦਾ, ਗੋਰਾ ਪੁੱਛਦਾ, ਹਾਂ ਬਈ ਦੱਸ, ਤੂੰ ਬੋਲ ਬਈ ਕੀ ਹੋਇਆ? ਉਹ ਸੁਣਾਉਣ ਲੱਗਿਆ, ਐ ਕਰਕੇ ਐ ਕਰਕੇ ਪਹਾੜ ਚੱਕਿਆ, ਸਿਰ ਦੇ ਉੱਤੇ ਲੈ ਕੇ ਆਇਆ, ਚੀਚੀ ਦੇ ਉੱਤੇ ਸਾਰਾ ਘੁਮਾਤਾ। ਉਹ ਐ ਸੁਣਾ ਰਿਹਾ ਤੇ ਆਪਾਂ ਗੋਰੇ ਕੋਲੇ ਖੜ ਕੇ ਪਤਾ ਕੀ ਕਹਿੰਦੇ ਆ? ਇਹ ਗਲਤ ਕਹਿੰਦਾ ਜੀ, ਅਸੀਂ ਨਹੀਂ ਮੰਨਦੇ, ਐ ਹੋ ਨਹੀਂ ਸਕਦਾ। ਤੇ ਗੋਰੇ ਨੇ ਸਾਡੇ ਕੰਨੀ ਐ ਵੇਖ, ਅੱਛਾ ਤੁਸੀਂ ਵੀ ਐ ਮੰਨਦੇ ਹੋ? ਹਾਂ। ਉਹਨੇ ਕਹਿਣਾ ਸੀ ਫਿਰ ਅੱਜ ਦਾ ਪੜਿਆ ਲਿਖਿਆ ਜ਼ਮਾਨਾ ਵੀ ਐਂ ਮੰਨਦਾ। ਆਖੋ ਸਤਨਾਮ ਫੇਰ ਤੂੰ ਖੜਦਾ ਬਰਾਬਰ ਉੱਥੇ।
ਸ੍ਰੀ ਵਾਹਿਗੁਰੂ।
ਓਏ ਤੁਹਾਨੂੰ ਇਹ ਕਿੰਨੇ ਦੱਸਿਆ? ਆਪਾਂ ਕਹਿੰਦੇ ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਦੱਸ ਕੇ ਗਏ ਐ। ਉਹਨਾਂ ਨੇ ਕਹਿਣਾ ਤੂੰ ਵੀ ਵਧੀਆ ਹੀ ਐ ਤੇ ਪੰਜ ਸੌ ਸਾਲ ਪਹਿਲਾਂ ਤੇਰਾ ਬਾਬਾ ਵੀ ਵਧੀਆ ਹੀ ਹੋਣਾ ਹੈ। ਆਖੋ ਸਤਨਾਮ ਬਣਦਾ ਕਿ ਵਧੀਆ ਨਾ?
ਸ੍ਰੀ ਵਾਹਿਗੁਰੂ।
ਜਦੋਂ ਅਗਲਾ ਸੁਣਾਉਂਦਾ, ਸੁਣਾਈ ਭਲਾ, ਸੁਣਾਈ ਕਿਵੇਂ ਹੋਇਆ? ਐ ਸੂਰਜ ਨੂੰ ਨਾ ਮੂੰਹ ਚ ਪਾ ਲਿਆ, ਸੂਰਜ ਮੂੰਹ ਚ ਪਾ ਲਿਆ। ਫੇਰ ਹੋਰ ਸੁਣਾ, ਕਹਿੰਦੇ ਰਿਸ਼ੀ ਨੇ ਨਾ ਰਿਸ਼ੀ ਨੇ ਸਮੁੰਦਰ ਪੀ ਲਿਆ ਸਾਰਾ ਹੀ, ਜੀਵ ਮਰਨ ਲੱਗ ਪਏ। ਫੇਰ ਕਹਿੰਦੇ ਫਿਰ ਤਾਂ ਅਰਦਾਸਾਂ ਕੀਤੀਆਂ, ਫਿਰ ਉਹਨੇ ਕੀ ਕੀਤਾ, ਸ਼ਿਵਜੀ ਉਹਨੂੰ ਤਰਲੇ ਲਏ, ਉਹ ਤੂੰ ਪੀ ਗਿਆ ਸਮੁੰਦਰ, ਸਮੁੰਦਰ ਦਾ ਕੁਛ ਕਰ, ਹੁਣ ਜੀਵ ਮਰਨ ਲੱਗ ਗਏ। ਕਹਿੰਦੇ ਫਿਰ ਰਿਸ਼ੀ ਨੇ ਕੀ ਕੀਤਾ, ਉਹਨੇ ਮੈਨੂੰ ਲਫ਼ਜ਼ ਕਹਿਣਾ ਪਊ, ਮੈਨੂੰ ਮਾਫ ਕਰਿਓ, ਇਹ ਸੁਣਾਉਂਦੇ ਆ ਸਾਖੀ। ਕਹਿੰਦੇ ਫਿਰ ਸ਼ਿਵਜੀ ਨੇ ਪਿਸ਼ਾਬ ਕਰਤਾ ਤੇ ਸਮੁੰਦਰ ਖਾਰਾ ਪਤਾ ਕਿਉਂ ਹੈ? ਕਹਿੰਦੇ ਪੀ ਕੇ ਫੇਰ ਕੱਢਿਆ, ਕਹਿੰਦੇ ਇਹ ਤਾਂ ਖਾਰਾ ਹੈ। ਸਾਖੀ ਬਣਾਤੀ। ਹੁਣ ਆਪਾਂ ਖੜੇ ਹੁੰਦੇ ਕੋਲੇ, ਉਹ ਗੋਰੇ ਨੂੰ ਸੁਣਾਉਂਦਾ ਸਾਖੀ ਵੀ ਰਿਸ਼ੀ ਪੀ ਗਿਆ ਸੀ ਐ ਕਰਕੇ। ਫਿਰ ਆਪਾਂ ਕਹਿੰਦੇ ਅਸੀਂ ਨਹੀਂ ਐ ਮੰਨਦੇ, ਐ ਨਹੀਂ ਹੋ ਸਕਦਾ। ਤੇ ਪੜਿਆ ਲਿਖਿਆ ਜਿੰਨੀਆਂ ਕੰਟਰੀਆਂ ਦੇ ਲੋਕ ਸੀ, ਕਿਹਦੇ ਨਾਲ ਖੜਦੇ ਭਲਾ? ਬੋਲੋ, ਉਹਦੇ ਨਾਲ ਖੜਦੇ ਕਿ ਤੇਰੇ ਨਾਲ ਖੜਦੇ? ਗੱਜ ਕੇ ਸਾਡੇ ਨਾਲ ਖੜਦੇ ਕਿ ਨਾ ਖੜਦੇ? ਅਗਲਾ ਕਹਿੰਦਾ ਸਹੀ ਕਹਿਣਾ ਹੈ, ਆਹ ਗੱਲ ਵਧੀਆ, ਐ ਨਹੀਂ ਹੋ ਸਕਦਾ। ਢਾਈ ਚੂੜੀਆਂ ਵਿੱਚ ਕੋਈ ਬੰਦਾ ਸਮੁੰਦਰ ਨਹੀਂ, ਸਮੁੰਦਰ ਕੋਈ ਮਾੜੀ ਮੋਟੀ ਚੀਜ਼ ਹੈ, ਐਂ ਪੀ ਗਿਆ।
ਉਹਨਾਂ ਨੇ ਤੇ ਜਿਹੜੀ ਚੀਜ਼ ਵੇਖੀ, ਜੇ ਤੇ ਵੇਖਿਆ ਸੂਰਜ, ਸੂਰਜ ਨਾਲ ਸਾਖੀ ਜੋੜ ਲਈ, ਜੇ ਵੇਖਿਆ ਸਮੁੰਦਰ, ਸਮੁੰਦਰ ਖਾਰਾ ਹੈ, ਉਹਦੇ ਨਾਲ ਜੋੜ ਲਈ, ਜਿਹੜੀ ਚੀਜ਼ ਵੇਖੀ ਉਹਦੇ ਨਾਲ ਹੀ ਜੋੜ ਲਈ। ਆਪਾਂ ਵੀ ਜੋੜ ਲੀਆਂ ਵੀ ਆਪਣੇ ਵੀ ਗੁਰੂ ਸਾਹਿਬ ਕਿਤੇ ਘੱਟ ਨਾ ਰਹਿ ਜਾਣ। ਉਹ ਗੁਰੂ ਦੀ ਕੀਤੀ ਤੇ ਵਡਿਆਈ ਵੀ ਗੁਰੂ ਸਾਹਿਬ ਨੂੰ ਵੀ ਆਪਾਂ ਬਰਾਬਰ ਵੱਡੇ ਵੱਡੇ ਕਰੋ, ਤੇ ਇਹ ਨਹੀਂ ਸਮਝ ਆਈ ਵੀ ਵਡਿਆਈ ਕਰਦੇ ਕਰਦੇ ਆਪਣੇ ਗੁਰੂ ਨੂੰ ਅਸੀਂ ਛੋਟਾ ਕਰਕੇ ਰੱਖਤਾ। ਕਮਲਾ ਬੰਦਾ ਜਦੋਂ ਵਡਿਆਈ ਕਰਦਾ ਤੇ ਉਹ ਵਡਿਆਈ ਵਿੱਚ ਵੀ ਬੇਇੱਜ਼ਤੀ ਕਰ ਜਾਂਦਾ ਹੈ। ਆਖੋ ਸਤਨਾਮ ਉਹ ਵਡਿਆਈ ਕਰਦੇ ਕਰਦੇ ਵੱਡਾ ਬਣਾਉਂਦੇ ਬਣਾਉਂਦੇ ਸਗੋਂ ਛੋਟਾ ਬਣਾ ਗਏ।
ਸ੍ਰੀ ਵਾਹਿਗੁਰੂ।
ਤੇ ਅੱਜ ਦੀ ਪੀੜ੍ਹੀ ਸਾਹਮਣੇ, ਅੱਜ ਦੇ ਦੇਸ਼ਾਂ ਵਿੱਚ, ਅੱਜ ਦੇ ਲੋਕਾਂ ਵਿੱਚ ਜੇ ਗੁਰੂ ਗ੍ਰੰਥ ਸਾਹਿਬ ਜੀ ਜਾਂ ਗੁਰੂ ਨਾਨਕ ਦੀ ਸੋਚ ਦੱਸੋਗੇ ਲੌਜੀਕਲੀ, ਦਲੀਲਾਂ ਵਾਲੀ, ਤੇ ਅੱਜ ਤੁਹਾਡੇ ਗੋਰੇ ਵੀ ਕਾਇਲ ਹੋ ਜਾਣਗੇ। ਗੋਰੇ ਵੀ ਕਹਿਣਗੇ ਪੰਜ ਸੌ ਸਾਲ ਜੇ ਬਾਬਾ ਨਾਨਕ ਪਹਿਲਾਂ ਇਹੋ ਜਿਹਾ ਹੋਇਆ ਹੈ, ਸਾਨੂੰ ਕਿਉਂ ਨਹੀਂ ਪਤਾ ਲੱਗਿਆ? ਉਹ ਤੈਨੂੰ ਮੱਥਾ ਟੇਕਣਗੇ ਤੇਰੇ ਗੁਰੂ ਗ੍ਰੰਥ ਸਾਹਿਬ ਨੂੰ ਆ ਕੇ। ਤੇ ਜੇ ਤੂੰ ਕਰਾਮਾਤਾਂ ਵਾਲੀ ਗੱਲ ਸੁਣਾਏਗਾ, ਉਹਨੇ ਹੱਸਣਾ, ਉਹਨੇ ਕਹਿਣਾ ਛੱਡੋ ਤੂੰ, ਤੇਰੇ ਨਾਲੋਂ ਤੇ ਅਸੀਂ ਵੱਡੀਆਂ ਵੱਡੀਆਂ ਸੁਣੀਆਂ ਹੋਈਆਂ ਨੇ। ਆਖੋ ਸਤਨਾਮ। ਆ ਗਈ ਪਕੜ ਜਗ੍ਹਾ, ਆ ਗਈ ਸਮਝ ਵਿੱਚ। ਕਾਣੇ ਨਹੀਂ ਹੋਣਾ, ਕਾਣੇ ਨਹੀਂ, ਅੜੀ ਕਰਕੇ ਕਹਿਣਾ ਅਸੀਂ ਨਹੀਂ ਮੰਨਦੇ, ਐ ਨਾ ਕਾਣੇ ਕਰ ਸਾਨੂੰ, ਅਸੀਂ ਇਹ ਚੀਜ਼ਾਂ ਮੰਨਦੇ ਹੀ ਨਹੀਂ। ਜੇ ਕਾਣਾ ਹੋ ਗਿਆ, ਜੇ ਤੈਂ ਛੋਲਿਆਂ ਦਾ ਪੈਕਟ ਚੱਕ ਲਿਆ, ਹੁਣ ਤੂੰ ਬੋਲਣ ਜੋਗਾ ਨਹੀਂ ਵੀ ਇਹਨੇ ਸੋਨਾ ਚੱਕਿਆ, ਇਹਨੇ ਹੀਰੇ ਚੱਕਿਆ, ਤੈਨੂੰ ਕਾਣਾ ਕਰ ਲਿਆ ਅਗਲੇ ਨੇ। ਕਾਣਾ ਨਾ ਹੋ ਜੀ ਕਿਤੇ, ਖੁੱਲ ਕੇ ਕਿਹਾ ਕਰ ਅਸੀਂ ਨਹੀਂ ਆ ਗੱਲਾਂ ਮੰਨਦੇ, ਐ ਨਹੀਂ ਹੋ ਸਕਦਾ। ਆ ਸਾਰਾ ਕੁਝ ਸਮਝ ਆਉਂਦਾ, ਸਾਡਾ ਦਿਮਾਗ ਚੱਲਦਾ, ਸਾਨੂੰ ਬੁੱਧੂ ਨਾ ਬਣਾਓ। ਸਾਡੇ ਗੁਰੂ ਗ੍ਰੰਥ ਸਾਹਿਬ ਤੇ ਸਿੱਧੇ ਸਵਾਲ ਕਰਦੇ ਆ, ਐ ਸੁੰਨਤ ਕਿਵੇਂ, ਐ ਜਨੇਊ ਕਿਵੇਂ, ਹੋਰ ਕਿਹੜੇ ਰਾਹ ਆਇਆ ਤੂੰ, ਆਪਣੇ ਆਪ ਨੂੰ ਜਾਤ ਵੱਡੀ ਬਣਾ ਲਈ। ਐ ਠੋਕ ਠੋਕ ਕੇ ਗੱਲਾਂ ਕਰੋ, ਅਗਲਾ ਕਵੇ ਵਾਹ ਓਏ ਤੁਹਾਡੇ ਪੰਜ ਸੌ ਸਾਲ ਪਹਿਲਾਂ ਤੁਸੀਂ ਐ ਸੋਚਦੇ ਰਹੇ ਹੋ, ਉਹ ਸਿੱਖ ਹੋ ਤੁਸੀਂ, ਤੁਸੀਂ ਪੰਜ ਸੌ ਸਾਲ ਪਹਿਲਾਂ ਇਹੋ ਜਿਹੀ ਸੋਚ ਰੱਖਦੇ ਹੋ। ਤੇਰੀ ਵੀ ਦਾੜੀ, ਤੇਰੇ ਗੁਰੂ ਗੋਬਿੰਦ ਸਿੰਘ ਦੇ ਵੀ ਦਾੜੀ, ਉਹ ਤੇਰੀ ਦਾੜੀ ਫਿਰ ਸੋਹਣੀ ਲੱਗੂ, ਵਧੀਆ ਲੱਗੂ। ਜੇ ਪੱਗਾਂ ਬੰਨ ਕੇ ਦਾੜੀਆਂ ਰੱਖ ਕੇ ਪਾ ਕੇ ਗਾਤਰੇ, ਗੱਲਾਂ ਤਾਂ ਉਹੀ ਕਰਨੀਆਂ ਸੀ, ਉਹ ਫਿਰ ਤੇ ਮੁੰਡਨ ਹੀ ਕਰਾ ਲੈਂਦਾ, ਫਿਰ ਫਰਕ ਕੀ ਹੈ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫਿਰ ਫਰਕ ਕੀ ਹੈ ਤੇਰਾ? ਜੇ ਤੇਰੀ ਸੋਚ ਉਹੀ ਹੈ, ਕਰਾਮਾਤੀ ਢਾਂਚਾ ਤੈਂ ਨਾਲ ਹੀ ਲਿਆਉਣਾ ਸੀ, ਫਿਰ ਵੱਖਰਾ ਕੀ ਹੈ? ਜੇ ਆਹੀ ਕੁਛ ਤੈਂ ਚੱਕ ਕੇ ਲਿਆਉਣਾ ਸੀ, ਫਿਰ ਵੱਖਰਾ ਕੀ ਹੈ? ਤੈਂ ਆਹੀ ਚੱਕਣਾ ਸੀ ਸਾਰਾ ਕੁਝ, ਤੂੰ ਆਹ ਕੁਝ ਚੱਕ ਕੇ ਲਿਆ ਕੇ ਗੁਰੂ ਨੂੰ ਛੋਟਾ ਕਰਤਾ ਤੈਂ ਬਹੁਤ। ਗੁਰੂ ਨਾਨਕ ਨੂੰ ਤੂੰ ਕਿੱਧਰ ਖਿਲਾਰਨਾ ਸੀ, ਤੂੰ ਕਿਹੜੇ ਪਾਸੇ ਖਿਲਾਰਤਾ ਲਿਜਾ ਕੇ। ਤਾਂ ਕਰਕੇ ਸਾਡੇ ਗੁਰੂ ਸਾਹਿਬ ਬਹੁਤ ਵੱਡੇ ਐ, ਆਪਣੀਆਂ ਦਲੀਲਾਂ ਕਰਕੇ, ਆਪਣੀ ਸੋਚ ਕਰਕੇ, ਆਪਣੀ ਸੋਚ ਤੇ ਅੜੇ ਰਹੇ ਐ ਤੇ ਤਵੀ ਤੇ ਬਹਿ ਗਏ। ਉਹ ਸਿੱਖਾ ਅੜਿਆ ਰਹੀਂ, ਇਹ ਸੋਚ ਤੇ ਅੜ ਵੀ ਆਹ ਜੋ ਲਿਖਿਆ ਸੱਚ ਹੈ, ਗੁਰੂ ਗ੍ਰੰਥ ਸਾਹਿਬ ਸੱਚ ਹੈ। ਸਹਿਜ ਪਾਠ ਆਪ ਕਰੋ, ਬਾਣੀ ਨੂੰ ਆਪ ਪੜੋ, ਆਪੋ ਆਪਣੇ ਘਰਾਂ ਦੇ ਵਿੱਚ ਪੋਥੀਆਂ ਲਿਆਓ, ਖੋਲ ਖੋਲ ਕੇ ਬਾਣੀ ਪੜੋ, ਸੰਗੋ ਨਾ। ਹਰੇਕ ਬੰਦਾ ਬਾਣੀ ਦੇ ਨੇੜੇ ਲੱਗੇ। ਗਲਤ ਪੜੇਗਾ, ਹੌਲੀ ਹੌਲੀ ਗਲਤ ਪੜਦਾ ਪੜਦਾ ਠੀਕ ਪੜੇਗਾ। ਬੰਦਾ ਮੋਟਰਸਾਈਕਲ ਚਲਾਉਣ ਲੱਗਦਾ, ਪਹਿਲਾਂ ਇੱਕ ਦੋ ਵਾਰੀ ਡਿੱਗਦਾ ਵੀ ਹੈ, ਸਾਈਕਲ ਚਲਾਉਂਦਾ ਸੌ ਵਾਰ ਡਿੱਗਦਾ।
ਟਰੈਕਟਰ ਚਲਾਉਂਦਾ ਠੋਕ ਲੈਂਦਾ, ਕਿਤੇ ਗੱਡੀ ਵੀ ਮਾਰ ਲੈਂਦਾ, ਪਰ ਚਲਾਉਂਦਾ ਚਲਾਉਂਦਾ ਇੱਕ ਨਾ ਇੱਕ ਦਿਨ ਸਿੱਖ ਜਾਂਦਾ ਹੈ। ਬਾਣੀ ਤੋਂ ਡਰੋ ਨਾ, ਬਾਣੀ ਦੇ ਨੇੜੇ ਲੱਗੋ। ਬਾਣੀ ਪੜ੍ਹਦੇ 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 ਤੁਸੀਂ ਆਪੇ ਹੀ ਪੜ੍ਹਨ ਲੱਗ ਜਾਣਾ। ਨੇੜੇ ਲੱਗ ਜਾਓ, ਡਰੋ ਨਾ, ਘਬਰਾਓ ਨਾ। ਬਾਣੀ ਤੋਂ ਸਾਨੂੰ ਦੂਰ ਕਰਿਆ, ਆਪ ਬਾਣੀ ਦੇ ਨੇੜੇ ਲੱਗੋ। ਜਿੰਨਾ ਗੁਰੂ ਤੇਰਾ ਓਨਾ ਹੀ ਗੁਰੂ ਮੇਰਾ, ਜਿੰਨਾ ਗੁਰੂ ਮੇਰਾ ਓਨਾ ਹੀ ਗੁਰੂ ਤੇਰਾ। ਤੂੰ ਫਰਕ ਨਾ ਸਮਝ, ਬਾਣੀ ਤੇਰੀ ਹੈ, ਸਾਡੀ ਬਾਣੀ ਹੈ, ਸਾਡੇ ਵੱਡਿਆਂ ਦੀ ਬਾਣੀ ਹੈ। ਅਸੀਂ ਡਰੀਏ ਨਾ, ਨੇੜੇ ਲੱਗੋ। ਇਹ ਪੁਜਾਰੀ ਨੂੰ ਪਰੇ ਰੱਖੋ, ਵਸੀਅਤ ਕਰਾ ਲਈ ਇਹਨੇ ਆਪਣੀ ਮਰਜ਼ੀ ਦੇ ਅਰਥ ਕਰਕੇ ਆਪਣੇ ਹਿਸਾਬ ਨਾਲ ਸਾਡਾ ਵੀ ਬੇੜਾ ਬਹਾਤਾ। ਆਪ ਤੇ ਸ਼ਰਮ ਆਉਂਦੀ, ਸਾਨੂੰ ਵੀ ਸ਼ਰਮ ਆਉਂਦੀ ਹੈ। ਜੇ ਭਾਈ ਆ ਕਰਾਮਾਤੀ ਢਾਂਚਾ, ਅੱਜ ਜੋ ਸਿਸਟਮ ਹੈ ਸਾਡੀਆਂ ਸੰਪਰਦਾਵਾਂ ਦਾ, ਜੇ ਇਹੋ ਜਿਹਿਆਂ ਦੇ ਵਿੱਚ ਅਸੀਂ ਰਲ ਕੇ ਰਹਿਣਾ ਹੈ, ਤੇ ਮੈਨੂੰ ਕੋਈ ਬੰਦਾ ਕਵੇ ਵੀ ਤੂੰ ਆ ਇਹ ਇਹ ਰੀਪ੍ਰਜੈਂਟ ਕਰਨਗੇ, ਇਹ ਪੇਸ਼ ਕਰਨਗੇ ਪੰਥ ਕਿੱਦਾਂ ਦਾ ਹੈ, ਤੇ ਮੇਰੇ ਵਰਗੇ ਨੂੰ ਖੁੱਲ ਕੇ ਕਹਿਣਾ ਚਾਹੀਦਾ ਮੈਂ ਇਹਨਾਂ ਦਾ ਹਿੱਸਾ ਨਹੀਂ ਹਾਂ, ਮੈਂ ਨਹੀਂ ਹਿੱਸਾ ਇਹਨਾਂ ਦਾ। ਇਹ ਹੋਰ ਤਰ੍ਹਾਂ ਸੋਚਦੇ ਐ, ਮੈਂ ਹੋਰ ਤਰ੍ਹਾਂ ਸੋਚਦਾ। ਗੁਰੂ ਗ੍ਰੰਥ ਸਾਹਿਬ ਨੂੰ ਮੈਂ ਮੰਨਦਾ, ਪਰ ਇਹਨਾਂ ਦੀ ਸੋਚ ਨੂੰ ਮੈਂ ਨਹੀਂ ਮੰਨਦਾ, ਕਿਉਂਕਿ ਆਪਣੀ ਵੀ ਬੇਇੱਜ਼ਤੀ ਕਰਾਊ, ਨਾਲ ਮੇਰੀ ਵੀ ਕਰਾਊ। ਮੈਂ ਆਇਆ ਜ਼ਰੂਰ ਆ ਇਹਦੇ ਨਾਲ, ਲੱਗਦਾ ਇਹਦੇ ਵਰਗਾ ਜ਼ਰੂਰ ਆ, ਪਰ ਮੇਰੀ ਤੇ ਇਹਦੀ ਸੋਚ ਦਾ ਬੜਾ, ਬੋਲੋ, ਮੇਰਾ ਤੇ ਇਹਦੀ ਸੋਚ ਦਾ ਬੜਾ ਫਰਕ ਹੈ। ਸਾਡੀਆਂ ਦਾੜੀਆਂ ਇੱਕੋ ਜਿਹੀਆਂ, ਪੱਗਾਂ ਇੱਕੋ ਜਿਹੀਆਂ, ਮੰਨਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਹੈ, ਮੰਨਦਾ ਮੈਂ ਵੀ ਹਾਂ, ਪਰ ਮੇਰੀ ਤੇ ਇਹਦੀ ਸੋਚ ਦਾ ਫਰਕ ਬਹੁਤ ਹੈ। ਮੈਂ ਮੇਰੀ ਸੋਚ ਦਾ ਫਰਕ ਹੈ, ਅਸੀਂ ਵੱਖਰੀ ਤਰ੍ਹਾਂ ਸੋਚਦੇ ਹਾਂ। ਤੇ ਭਾਈ ਜੇ ਤੁਸੀਂ ਪਿਆਰ ਕਰਦੇ ਹੋ, ਆਪ ਬਾਣੀ ਨੂੰ ਪੜੋ। ਬੀਬੀਆਂ ਘਰ ਘਰ ਸਹਿਜ ਪਾਠ ਰੱਖੋ, ਆਪ ਆਪ ਬਾਣੀ ਪੜਿਆ ਕਰੋ। ਬੱਚੇ ਦੇ ਜਨਮ ਦਿਨ ਦਾ ਸਹਿਜ ਪਾਠ ਆਪ ਰੱਖ ਕੇ ਅਗਲੇ ਸਾਲ ਤੇ ਭੋਗ ਪਾ ਦਿਆ ਕਰ। ਅਗਲੇ ਜਨਮ ਦਿਨ ਤੇ ਭੋਗ ਪਾਤਾ, ਅਰਦਾਸ ਕਰ ਲਈ, ਅਗਲੇ ਜਨਮ ਦਿਨ ਦਾ ਫੇਰ ਰੱਖ ਲਿਆ ਕਰ। ਨਾਲੇ ਤੇ ਪਾਠ ਹੋ ਗਿਆ, ਨਾਲੇ ਜਨਮ ਦਿਨ ਮਨਾਇਆ ਗਿਆ। ਇੱਕ ਸਾਲ ਵਿੱਚ ਇੱਕ ਸਹਿਜ ਪਾਠ ਕਰਨਾ, ਤੇ ਪੰਜ ਸੱਤ ਪੰਜ ਅੰਗ ਵੀ ਪੜ੍ਹੀ ਜਾਏਗਾ, ਸਹਿਜ ਪਾਠ ਪੂਰਾ ਹੋ ਜੂ। ਪੰਜ ਅੰਗ ਰੋਜ਼ ਪੜ੍ਹੀ ਜਾ, ਸਹਿਜ ਪਾਠ ਹੋ ਜੂ ਪੂਰਾ। ਤੇ ਪੰਜ ਅੰਗ ਪੜ੍ਹਨ ਤੇ ਕਿੰਨਾ ਟਾਈਮ ਲੱਗੂ? ਜੇ ਤੇ ਤੇਜ਼ ਪੜ੍ਹਦਾ ਤੇ ਪੰਜ ਮਿੰਟ, ਜੇ ਹੌਲੀ ਪੜ੍ਹਦਾ ਦਸ ਮਿੰਟ, ਬਾਹਲੇ ਸਵਾਦ ਲੈ ਕੇ ਪੜ੍ਹਦਾ ਵੀਹ ਮਿੰਟ, ਤੇ ਜੇ ਸਣੇ ਅਰਥਾਂ ਦੇ ਪੜ੍ਹੇਗਾ ਤੇ ਚਾਲੀ ਮਿੰਟ ਲੱਗਣਗੇ, ਇਦੂੰ ਵੱਧ ਟਾਈਮ ਨਹੀਂ ਲੱਗਦਾ। ਸਾਲ 'ਚ ਸਹਿਜ ਪਾਠ ਹੋ ਜੂ। ਤੇ ਕਿੰਨੀ ਟੌਰ ਹੈ। ਬਾਬਾ ਜੀ ਦਾ ਫੋਨ ਆਵੇ, ਭਾਈ ਲੜੀ 'ਚ ਪਾਠ ਕਰਾ ਦੋ, ਭੇਜ ਦੋ ਗਿਆਰਾਂ ਹਜ਼ਾਰ ਰੁਪਈਆ, ਉਦੋਂ ਫਿਰ ਠੋਕ ਕੇ ਕਿਹਾ ਕਰ ਸਾਡੇ ਤੇ ਦੋ ਹੋ ਗਏ ਪਾਠ, ਆਖੋ ਸਤਨਾਮ। ਇੱਕ ਮੈਂ ਕਰ ਲਿਆ, ਇੱਕ ਮੇਰੀ ਘਰ ਵਾਲੀ ਨੇ ਕਰ ਲਿਆ ਸੀ, ਤੇ ਦੋ ਕਰ ਲਏ ਬਾਬਾ। ਤੈਂ ਤੇ ਨਾਲੇ ਪਾਠ ਠੇਕੇ ਤੇ ਹੀ ਦੇ ਦੇਣਾ, ਅੱਠ ਹਜ਼ਾਰ ਆਪਣੀ ਜੇਬ 'ਚ ਪਾਏਗਾ, ਤਿੰਨ ਹਜ਼ਾਰ ਗਾਂਹ ਪਾਠੀਆਂ ਨੂੰ ਠੇਕੇ ਤੇ ਦੇ ਦੇਗਾ। ਹੁੰਦਾ ਪਾਠ ਦਾ ਠੇਕਾ ਕਿ ਨਹੀਂ? ਬੋਲੋ, ਝੂਠ ਤੇ ਨਹੀਂ। ਠੇਕਾ ਚੱਲਦਾ ਹੈ, ਧੰਦਾ ਚੱਲਦਾ ਹੈ, ਧਰਮ ਦੇ ਨਾਂ ਤੇ ਧੰਦਾ ਛੇੜੀ ਬੈਠੇ ਆ। ਇਹਨਾਂ ਦੇ ਧੰਦਿਆਂ ਤੇ ਸੱਟ ਹੈ। ਉਹ ਜੇ ਇਹਨਾਂ ਵਰਗਾ ਧੰਦਾ ਮੈਂ ਕਰਦਾ ਹੋਵਾਂ, ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ। ਸਾਨੂੰ ਬੰਦੂਕਾਂ ਚੱਕ ਚੁੱਕੀ ਫਿਰਦੇ ਅਸੀਂ ਮਾਰਨ ਲਈ ਨਹੀਂ, ਅਸੀਂ ਤੇ ਆਪਣੇ ਆਪ ਨੂੰ ਬਚਾਉਣ ਲਈ ਚੱਕੀਆਂ ਆ, ਸੋਚ ਨੂੰ ਬਚਾਉਣ ਲਈ ਚੱਕੀਆਂ ਆ, ਦਿਮਾਗ ਚੱਲਦਾ ਰਵੇ, ਦੋ ਚਾਰ ਸਾਲ ਜਿਉਂਦੇ ਰਹਿ ਜਾਈਏ ਤਾਂ ਚੱਕੀਆਂ।
ਵੀ ਸਾਡੇ ਜੇ ਦੋ ਚਾਰ ਸਾਲ ਕਰ ਜੀਏ ਆਪਣੀ ਗੱਲ, ਘੱਟ ਤੋਂ ਘੱਟ ਮਰਦੇ ਮਰਦੇ ਵੀ ਆਪਣੀ ਗੱਲ ਕਰਕੇ ਜਾਈਏ। ਅਸੀਂ ਕਿਸੇ ਨੂੰ ਡਰਾਉਣ ਲਈ ਰਾਈਫਲਾਂ ਨਹੀਂ ਚੱਕੀ ਫਿਰਦੇ, ਬੰਦੂਕਾਂ ਚੱਕੀ ਫਿਰਦੇ। ਅਸੀਂ ਆਪਣੇ ਆਪ ਨੂੰ ਬਚਾਉਣ ਲਈ ਅਸੀਂ ਬਚ ਬਚਾ ਕੇ ਲੰਘਣਾ ਚਾਹੁੰਦੇ ਹਾਂ, ਕਿਸੇ ਨਾਲ ਲੜਨਾ ਨਹੀਂ ਚਾਹੁੰਦੇ, ਕਿਸੇ ਨਾਲ ਝਗੜਾ ਨਹੀਂ ਕਰਨਾ ਚਾਹੁੰਦੇ, ਪਰ ਆਪਣੀ ਗੱਲ ਰੱਖਣੀ ਚਾਹੁੰਦੇ ਹਾਂ ਵੀ ਗੁਰੂ ਤੇਰਾ ਵੀ ਹੈ, ਗੁਰੂ ਮੇਰਾ ਵੀ ਹੈ, ਤੂੰ ਐ ਸਮਝਿਆ, ਮੈਂ ਐ ਸਮਝਿਆ, ਤੈਨੂੰ ਤੇਰਾ ਹੱਕ ਹੈ, ਮੈਨੂੰ ਮੇਰਾ ਹੱਕ ਹੈ, ਮੇਰਾ ਵੀ ਗੁਰੂ ਨਹੀਂ ਲੱਗਦਾ। ਮੈਂ ਇਦਾਂ ਸਮਝਦਾ, ਅਸੀਂ ਸਮਝਣਾ ਚਾਹੁੰਦੇ ਹਾਂ, ਅਸੀਂ ਨੇੜੇ ਲੱਗਣਾ ਚਾਹੁੰਦੇ ਹਾਂ। ਤਾਂ ਕਰਕੇ ਭਾਈ ਧੰਦੇ ਤੇ ਸੱਟ ਹੈ। ਜਦੋਂ ਲੋਕ ਆਪ ਬਾਣੀ ਪੜ੍ਹਨਗੇ, ਪੜਾਉ ਇਹਨਾਂ ਦੇ ਕੋਲ ਕੌਣ ਜਾਊ ਫਿਰ? ਇਹਨਾਂ ਦੀਆਂ ਦੁਕਾਨਾਂ ਬੰਦ ਹੁੰਦੀਆਂ, ਇਹਨਾਂ ਦੇ ਧੰਦੇ ਤੇ ਸੱਟ ਵੱਜਦੀ ਹੈ। ਅੱਗੇ ਪਾਠ ਚੱਲਦੇ ਸੀ ਪੰਜਾਹ ਪੰਜਾਹ, ਹੁਣ ਪਾਠ ਰਹਿ ਗਏ ਪੰਜ, ਤੇ ਅਗਲਾ ਤੇ ਆਪੇ ਹੀ ਕਹੂ ਵੀ ਇਹਨੂੰ ਮਾਰੋ ਗੋਲੀ, ਆਖੋ ਸਤਨਾਮ ਹੁਣ ਅਗਲੇ ਨੂੰ ਪੰਜ ਤਿੰਨ ਦਿਨਾਂ ਦਾ ਬਣਦਾ ਦਸ ਲੱਖ, ਤੇ ਦਸ ਲੱਖ ਇਨਕਮ ਤੇ ਕਿਸੇ ਜੱਟ ਨੂੰ ਨਹੀਂ, ਤਕੜੇ ਤੋਂ ਤਕੜੇ ਨੂੰ ਤਿੰਨ ਦਿਨਾਂ ਦੀ ਤਿੰਨ ਦਿਨਾਂ ਦੀ ਇਨਕਮ ਕਿਹੜੇ ਬਿਜ਼ਨਸ 'ਚ?
ਵਾਹਿਗੁਰੂ।
ਦਸ ਲੱਖ, ਦਸ ਲੱਖ ਰੁਪਈਆ ਤਿੰਨ ਦਿਨਾਂ ਦਾ। ਅਨਪੜ੍ਹ ਜਿਹਾ ਬੰਦਾ ਬਣ ਕੇ ਸਾਧ ਬਹਿ ਗਿਆ ਤੇ ਪੰਜਾਹ ਪੰਜਾਹ ਰੱਖਦਾ ਪਾਠ ਇਕੱਠੇ, ਤੇ ਪੰਜਾਹ ਪਾਠਾਂ ਦਾ ਇਕੱਠਾ ਹੀ ਪੰਜ ਲੱਖ ਰੁਪਈਆ ਤੀਜੇ ਦਿਨ ਆ ਜਾਂਦਾ। ਗਿਆਰਾਂ ਹਜ਼ਾਰ ਭੇਟਾ ਰੱਖ ਲਈ, ਦਸ ਲੱਖ ਰੁਪਈਆ ਆ ਗਿਆ, ਤੇ ਦਸ ਲੱਖ ਚੋਂ ਲੱਖ ਪਾਠੀਆਂ ਨੂੰ ਦੇ ਦਿੱਤਾ, ਨੌ ਲੱਖ ਜੇਬ 'ਚ ਪਾ ਲਿਆ। ਏਦੂ ਵਧੀਆ ਬਿਜ਼ਨਸ ਕੀ ਹੈ? ਗੁਰਬਾਣੀ ਧੰਦਾ ਕਰਨ ਵਾਸਤੇ ਹੈ, ਗੁਰਬਾਣੀ ਪੈਸਾ ਕਮਾਉਣ ਵਾਸਤੇ ਹੈ। ਇਹ ਕਹਿੰਦੇ ਐ ਇਹ ਗੁਰੂ ਗ੍ਰੰਥ ਸਾਹਿਬ ਨੂੰ ਜਰੀਆ ਮੰਨਦਾ ਹੈ। ਮੈਂ ਮੰਨਦਾ ਇਹ ਜਰੀਆ ਹੈ ਰੱਬ ਨੂੰ ਮਿਲਣ ਦਾ, ਇਹ ਜਰੀਆ ਹੈ ਆਪਣੇ ਆਪ ਨੂੰ ਪਛਾਣਨ ਦਾ, ਇਹ ਜਰੀਆ ਹੈ ਸਮਾਜ ਨੂੰ ਸੋਹਣਾ ਬਣਾਉਣ ਦਾ, ਤੇ ਇਹ ਬੰਦੇ ਕਹਿੰਦੇ ਐ ਇਹ ਜਰੀਆ ਹੈ ਪੈਸਾ ਕਮਾਉਣ ਦਾ, ਧੰਦਾ ਬਣਾਉਣ ਦਾ।